ਉਹਨਾਂ ਨੇ ਕਾਂਗਰਸ ਵਾਲੇ ਪ੍ਰਧਾਨ ਨੂੰ ਤਾਂ ਬੇਵਕੂਫ ਬਣਾ ਲਿਆ ਚੀਮਾ ਸਾਹਿਬ ਨੇ। ਤੁਸੀਂ ਤਾਂ ਸਿਆਣੇ ਹੋ ਸਾਹਿਬ, ਕਿਉਂਕਿ ਡਰੱਗ ਟੈਸਟ ਤਾਂ ਆ ਜਿਵੇਂ 88,000 ਦਾ ਕੀਤਾ, ਕਿਸੇ ਕੋਲ ਪੂੜੀ ਮਿਲ ਗਈ, ਉਹਨੂੰ ਫੜ ਕੇ ਅੰਦਰ ਕਰਤਾ। ਉਹਨੂੰ ਜੇ ਕੱਲ ਨਿਕਲ ਵੀ ਆਇਆ ਕੋਈ ਇਹਨਾਂ ਚੋਂ, ਭਲਾ ਮਾਨ ਫੜ ਕੇ ਅੰਦਰ ਕਰ ਦਿਓ ਵੀ ਇਹ ਤਾਂ ਨਸ਼ਾ ਸੀਗਾ ਜੀ ਇਹਦੇ ਕੋਲ ਤੇ ਅੰਦਰ ਕਰਤਾ, ਨਸ਼ਾ ਲੈਂਦਾ ਹੈ। ਵੇਚਣ ਵਾਲਾ ਕਿਵੇਂ ਫੜੋਗੇ ਸਾਹਿਬ? ਵੇਚਣ ਵਾਲੇ ਫੜਨ ਵਾਸਤੇ ਮੈਂ ਕਹਿੰਦਾ ਸਾਹਿਬ, ਉਹ ਟੈਸਟ ਕਰਾਓ, ਇਨਕਮ ਟੈਸਟ ਕਰਾਓ ਸਾਰਿਆਂ ਦਾ। ED ਨੂੰ ਦਿਓ ਖਾਂ, ਭੇਜੋ। ਭਗਵੰਤ ਮਾਨ ਜੀ ਨੂੰ ਮੈਂ ਚੈਲੰਜ ਕਰਦਾ, ਚੀਮਾ ਸਾਹਿਬ ਭੇਜੋ ਲੈ ਕੇ ਰਿਕੁਐਸਟ। ਪਹਿਲਾਂ ਤਾਂ ਤਿੰਨਾਂ ਚਾਰਾਂ ਪ੍ਰਧਾਨਾਂ ਦਾ ਕਰਾਓ ਵੀ ਇਹਨਾਂ ਕੋਲ ਇਨਕਮ ਕਿੱਥੋਂ, unless and until you follow the money trail. Sahib, Sunil Jakhar ਇਸ ਕਰਕੇ ਕਹਿ ਰਿਹਾ ਵੀ ਸੁਨੀਲ ਜਾਖੜ ਨੇ ਇਲੈਕਸ਼ਨ ਦੇ ਅੰਦਰ ਨਸ਼ਾ ਵੇਚਣ ਵਾਲੇ ਤੋਂ ਚੰਦੇ ਦੇ ਰੂਪ 'ਚ ਪੈਸਾ ਨਹੀਂ ਲਿਆ। ਇਹ ਜਿਹੜੇ ਟੈਸਟ ਉਹਨੂੰ ਸਵੇਰੇ ਸਵੇਰੇ ਮੁੱਕਰ ਜਾਣਗੇ ਜਿਹੜੇ ਕਹਿੰਦੇ ਮੇਰਾ ਟੈਸਟ ਕਰਾ ਲਓ, ਕਿਉਂਕਿ ਵਿਧਾਨ ਸਭਾ 'ਚ ਖੜ ਕੇ ਮਾਫੀ ਮੰਗੀ ਸੀ। ਐਵੇਂ ਨਹੀਂ ਵੱਡੀਆਂ ਗੱਡੀਆਂ ਸਾਹਿਬ, ਸਾਡੇ ਤੇ ਇਲਜ਼ਾਮ ਲੱਗਾ ਸੀ ਬਹੁਤ ਵੱਡੇ ਜ਼ਮੀਂਦਾਰ ਆ, ਸੁਨੀਲ ਤਾਂ ਇਨੋਵਾ ਤੇ ਚੜਿਆ ਫਿਰਦਾ ਸਾਹਿਬ। ਪਹਿਲਾਂ ਲੀਡਰਾਂ ਦੀ ਕਰਾਓ ਇਨਕਮ ਟ੍ਰੇਲ ਟੈਸਟ ਕਰਾਓ ਵੀ ਇਹ ਕਿੱਥੋਂ ਸਰਮਾਇਆ ਆ ਰਿਹਾ ਹੈ। ਅੱਜ ਤੋਂ 5 ਸਾਲ ਪਹਿਲਾਂ, 10 ਸਾਲ ਪਹਿਲਾਂ ਇਹਨਾਂ ਕੋਲ ਕੀ ਸੀਗਾ ਤੇ ਅੱਜ ਕਿੱਥੋਂ ਆਇਆ, ਕਿਹੜੀ ਇਹਨਾਂ ਦੀ ਲਾਟਰੀ ਖੁੱਲੀ ਹੈ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਸੁਨੀਲ ਜਾਖੜ ਜੋ ਕਿ ਪੰਜਾਬ ਭਾਜਪਾ ਪ੍ਰਧਾਨ ਨੇ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਭਾਜਪਾ ਦੇ 11 ਸਾਲਾਂ ਦਾ ਲੇਖਾ ਜੋਖਾ ਦਿੱਤਾ ਜਾਂਦਾ ਹੈ। ਪੱਤਰਕਾਰਾਂ ਵੱਲੋਂ ਨਸ਼ੇ ਨੂੰ ਲੈ ਕੇ ਸਵਾਲ ਕੀਤਾ ਜਾਂਦਾ ਹੈ ਵੀ ਜੋ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਗਈ, ਉਹਨੂੰ ਕਿਵੇਂ ਦੇਖਦੇ ਹੋ? ਉਹਨਾਂ ਕਿਹਾ ਕਿ ਇਹ ਤਾਂ ਬਹੁਤ ਛੋਟੀ ਗੱਲ ਹੈ, ਜੋ ਪ੍ਰਧਾਨ ਨੇ ਉਹਨਾਂ ਦੇ ਪੈਸਿਆਂ ਦਾ ਜਾਂਚ ਹੋਣੀ ਚਾਹੀਦੀ ਹੈ, ਉਹ ਜਾਂਚ ED ਵੱਲੋਂ ਕਰਵਾਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਪਰ ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਫੜ ਲਿਆ ਜਾਂਦਾ, ਪਰ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਨਹੀਂ ਫੜਿਆ ਜਾਂਦਾ।
ਕਰਾਓ ਸਭ, ਬਿਲਕੁਲ ਕਰਾਓ। ਮੈਂ ਤਾਂ ਕਹਿੰਦਾ ਪਾਰਟੀਆਂ ਦੇ ਪਹਿਲਾਂ ਤਾਂ ਲੀਡਰਾਂ ਦੇ ਕਰਾਓ। ਪਰ ਇੱਕ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਤੁਸੀਂ ਬਾਜਵਾ ਸਾਹਿਬ ਬਹੁਤ ਸੀਨੀਅਰ ਹੋ, ਪਰ ਤੁਸੀਂ ਵੀ you are missing the forest counting the trees. ਉਹਨਾਂ ਨੇ ਕਾਂਗਰਸ ਵਾਲੇ ਪ੍ਰਧਾਨ ਨੂੰ ਤਾਂ ਬੇਵਕੂਫ ਬਣਾ ਲਿਆ ਚੀਮਾ ਸਾਹਿਬ ਨੇ। ਤੁਸੀਂ ਤਾਂ ਸਿਆਣੇ ਹੋ ਸਾਹਿਬ, ਕਿਉਂਕਿ ਡਰੱਗ ਟੈਸਟ ਤਾਂ ਆ ਜਿਵੇਂ 88,000 ਦਾ ਕੀਤਾ, ਕਿਸੇ ਕੋਲ ਪੂੜੀ ਮਿਲ ਗਈ, ਉਹਨੂੰ ਫੜ ਕੇ ਅੰਦਰ ਕਰਤਾ। ਉਹਨੂੰ ਜੇ ਕੱਲ ਨਿਕਲ ਵੀ ਆਇਆ ਕੋਈ ਇਹਨਾਂ ਚੋਂ, ਭਲਾ ਮਾਨ ਫੜ ਕੇ ਅੰਦਰ ਕਰ ਦਿਓ ਵੀ ਇਹ ਤਾਂ ਨਸ਼ਾ ਸੀਗਾ ਜੀ ਇਹਦੇ ਕੋਲ ਤੇ ਅੰਦਰ ਕਰਤਾ, ਨਸ਼ਾ ਲੈਂਦਾ ਹੈ। ਵੇਚਣ ਵਾਲਾ ਕਿਵੇਂ ਫੜੋਗੇ ਸਾਹਿਬ? ਵੇਚਣ ਵਾਲੇ ਫੜਨ ਵਾਸਤੇ ਮੈਂ ਕਹਿੰਦਾ ਸਾਹਿਬ, ਉਹ ਟੈਸਟ ਕਰਾਓ, ਇਨਕਮ ਟੈਸਟ ਕਰਾਓ ਸਾਰਿਆਂ ਦਾ। ED ਨੂੰ ਦਿਓ ਖਾਂ, ਭੇਜੋ। ਭਗਵੰਤ ਮਾਨ ਜੀ ਨੂੰ ਮੈਂ ਚੈਲੰਜ ਕਰਦਾ, ਚੀਮਾ ਸਾਹਿਬ ਭੇਜੋ ਲੈ ਕੇ ਰਿਕੁਐਸਟ। ਪਹਿਲਾਂ ਤਾਂ ਤਿੰਨਾਂ ਚਾਰਾਂ ਪ੍ਰਧਾਨਾਂ ਦਾ ਕਰਾਓ ਵੀ ਇਹਨਾਂ ਕੋਲ ਇਨਕਮ ਕਿੱਥੋਂ, unless and until you follow the money trail. Sahib, Sunil Jakhar ਇਸ ਕਰਕੇ ਕਹਿ ਰਿਹਾ ਵੀ ਸੁਨੀਲ ਜਾਖੜ ਨੇ ਇਲੈਕਸ਼ਨ ਦੇ ਅੰਦਰ ਨਸ਼ਾ ਵੇਚਣ ਵਾਲੇ ਤੋਂ ਚੰਦੇ ਦੇ ਰੂਪ 'ਚ ਪੈਸਾ ਨਹੀਂ ਲਿਆ। ਇਹ ਜਿਹੜੇ ਟੈਸਟ ਉਹਨੂੰ ਸਵੇਰੇ ਸਵੇਰੇ ਮੁੱਕਰ ਜਾਣਗੇ ਜਿਹੜੇ ਕਹਿੰਦੇ ਮੇਰਾ ਟੈਸਟ ਕਰਾ ਲਓ, ਕਿਉਂਕਿ ਵਿਧਾਨ ਸਭਾ 'ਚ ਖੜ ਕੇ ਮਾਫੀ ਮੰਗੀ ਸੀ।
ਕਿਸ ਤੋਂ ਲਿਆ ਸੀਗਾ? ਨਸ਼ੇ ਵੇਚਣ ਵਾਲੇ ਤੋਂ। ਐਵੇਂ ਨਹੀਂ ਵੱਡੀਆਂ ਗੱਡੀਆਂ ਸਾਹਿਬ, ਸਾਡੇ ਤੇ ਇਲਜ਼ਾਮ ਲੱਗਾ ਸੀ ਬਹੁਤ ਵੱਡੇ ਜ਼ਮੀਂਦਾਰ ਆ, ਸੁਨੀਲ ਤਾਂ ਇਨੋਵਾ ਤਾਂ ਚੜਿਆ ਫਿਰਦਾ ਸਾਹਿਬ।
ਜਾਖੜ ਸਾਹਿਬ।
ਮੇਰੇ ਇੱਕ ਮਿੰਟ, ਇੱਕ ਗੱਲ ਖਤਮ ਕਰ ਲਈ ਮੈਂ। ਮੇਰੇ ਆਪ ਬੜਾ ਸੀਰੀਅਸ ਮਸਲਾ ਹੈ। This is a challenge ਸਾਹਿਬ, ਸਾਰਿਆਂ ਦੀ, ਸਾਰੇ ਐਮਐਲਏਜ਼ ਦੀ, ਬਾਅਦ ਚ ਪਹਿਲਾਂ ਲੀਡਰ ਸਾਹਿਬ, ਪਹਿਲਾਂ ਲੀਡਰਾਂ ਦੀ ਕਰਾਓ, ਇਨਕਮ ਟ੍ਰੇਲ ਟੈਸਟ ਕਰਾਓ ਵੀ ਇਹ ਕਿੱਥੋਂ ਸਰਮਾਇਆ ਆ ਰਿਹਾ ਹੈ। ਅੱਜ ਤੋਂ 5 ਸਾਲ ਪਹਿਲਾਂ, 10 ਸਾਲ ਪਹਿਲਾਂ ਇਹਨਾਂ ਕੋਲ ਕੀ ਸੀਗਾ ਤੇ ਅੱਜ ਕਿੱਥੋਂ ਆਇਆ, ਕਿਹੜੀ ਇਹਨਾਂ ਦੀ ਲਾਟਰੀ ਖੁੱਲੀ ਹੈ। ਇਨਕਮ ਕਰਾ ਦਿਓ, ਪਤਾ ਲੱਗ ਜੂਗਾ ਸਭ। ਆਪਾਂ ਨਸ਼ਾ ਕਰਨ ਵਾਲੇ ਫੜਨ ਵਾਲਾ ਕੰਮ ਤਾਂ ਕਰੀ ਜਾਂਦੇ ਹਾਂ, ਸਾਰਾ ਪੰਜਾਬ, ਅੱਧਾ ਪੰਜਾਬ 'ਚ ਅੰਦਰ ਜਾ ਆਊਗਾ ਜੀ। ਚਾਰ ਜਨਾਂ ਜ਼ਮਾਨਤ ਹੋ ਜੂਗੀ ਜੀ, it was not ਹੈ, ਕਿੰਨੀ ਹੁੰਦੀ ਹੈ ਕੁਆਂਟੀਟੀ, ਇੰਨੀ ਕੁਆਂਟੀਟੀ ਤੋਂ ਘੱਟ ਸੀਗੀ, ਪਰ ਕਮਰਸ਼ੀਅਲ ਕੁਆਂਟੀਟੀ ਨਹੀਂ ਸੀਗੀ, ਉਹ ਆਪਦੇ ਪਰਸਨਲ ਆ, ਬੜਾ ਪਰਸਨਲ ਯੂਜ਼ ਹੈ ਸਭ। ਤੇ ਆ ਯੁੱਧ ਜਿਹਦੀ ਗੱਲ ਕਰਦੇ ਆ, ਇਹ ਜਾਂ ਤਾਂ ਨਾਮ ਰੱਖਦੇ ਚਿੱਟਾ, ਚਿੱਟੇ ਦੇ ਖਿਲਾਫ ਯੁੱਧ। ਨਸ਼ੇ 'ਚ ਸ਼ਰਾਬ ਕਦੋਂ ਤੋਂ ਨਸ਼ਾ ਹੋਣਾ ਬੰਦ ਹੋ ਗਿਆ ਸਭ? ਸ਼ਰਾਬ ਨੂੰ ਨਸ਼ਾ ਹੀ ਮੰਨਣਾ ਛੱਡਤਾ ਕਿ ਆਪਾਂ, ਜਾਂ ਕੋਈ ਆਪਣੇ ਲੀਡਰ ਹੈ ਜਿਹੜੇ ਜ਼ਿਆਦਾ ਛਕਦੇ ਇਸ ਕਰਕੇ? ਆਸੋ ਨਾ ਸਾਹਿਬ, ਨਾ ਨਾ, ਕਿਉਂ ਸਾਰੇ ਛਕਦੇ ਇਸ ਕਰਕੇ ਵੀ ਠੀਕ ਹੈ ਜੀ, it's become okay. 1 lakh 1 crore ਜਿੱਦਣ ਸਰਕਾਰ ਬਣੀ ਹੈ 21 22 ਦੇ ਅੰਦਰ ਆ 34 ਲੱਖ ਦੇ ਕਰੀਬ ਬਾਕਸਿਸ, 12 ਪੇਟੀ ਹੁੰਦੀ ਹੈ ਉਸ ਬਾਕਸ ਦੇ ਅੰਦਰ, 34 ਲੱਖ ਪੇਟੀਆਂ ਪੰਜਾਬ ਦੇ ਅੰਦਰ ਸੇਲ ਹੁੰਦੀਆਂ ਸੀ ਫੋਰਨ ਮੇਡ ਇੰਗਲਿਸ਼ ਲਿਕਰ ਦੀਆਂ। ਇਸ ਸਾਲ 1 ਕਰੋੜ ਪੇਟੀ ਵਿਕ ਰਹੀ ਹੈ ਸਾਹਿਬ। ਆ ਕਹਿ ਰਹੇ ਨਸ਼ੇ ਦੇ ਖਿਲਾਫ ਯੁੱਧ, ਇਧਰੋਂ ਕਰਕੇ ਇਧਰੋਂ ਕਰੀ ਜਾਂਦੇ ਆ। ਉਹ ਜਿਹੜੀਆਂ ਟਰਾਮਾਡੋਲ ਦੀ ਉਹ ਗੋਲੀਆਂ 91 ਲੱਖ ਵੇਚੀ ਜਾਂਦੇ, 91 ਲੱਖ ਮਹੀਨੇ ਦੀਆਂ। ਆ ਨਸ਼ੇ ਦੇ ਖਿਲਾਫ ਯੁੱਧ ਹੈ ਸਾਹਿਬ? ਕਿਹਨੂੰ ਬੇਵਕੂਫ ਬਣਾ ਰਹੇ ਸਭ? ਆਪਾਂ ਬੇਵਕੂਫ ਬਣ ਰਹੇ ਆ। ਰੋਜ਼ ਫੋਟੋ ਖਿਚਾ ਕੇ ਲਾ ਦਿੰਦੇ ਆ, ਹਲੋ ਜੀ ਆ ਗਏ ਜੀ, ਯੁੱਧ ਜੀਤ ਗਿਆ ਜੀ, ਯੁੱਧ ਜੀਤ ਗਿਆ। ਕਿਹੜਾ ਯੁੱਧ ਹੈ ਸਾਹਿਬ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਸਾਹਿਬ? This is my submission. ਇਸ ਕਰਕੇ ਮੇਰਾ ਚੈਲੰਜ ਹੈ ਸਾਹਿਬ, ਇਹਨਾਂ ਨੂੰ ਕਰਵਾਓ ਵੀ ਕਰੋ ਜੀ, ਇਹਨਾਂ ਦੇ ਸਾਰਿਆਂ ਦੀ ਜਾਂਚ ਕਰੋ ਕਿ ਇਹਦੇ ਕੋਲ ਕੀ ਸੀਗਾ ਜਿੱਦਣ ਰਾਜਨੀਤੀ 'ਚ ਆਏ ਹੈ। ਹੁਣ ਕਿਸੇ ਨੇ ਆਪਣੀ ਬੀਵੀ ਦੇ ਨਾਮ ਕਰਾ ਰੱਖਿਆ, ਕਿਸੇ ਨੇ ਜਵਾਕ ਦੇ ਨਾਮ ਕਰਾ ਰੱਖਿਆ ਹੋਣਾ, ਕੋਈ ਗੋਆ ਜਾ ਕੇ ਲੈ ਰਿਹਾ। ਕਮਾਲ ਹੋ ਗਈ ਯਾਰ। ਕੱਲ ਤਾਂ ਹੀ ਘਰੇ ਕੋਠਾ ਹੈ ਨਹੀਂ ਸੀਗਾ, ਹੁਣ ਕਿਤੇ ਕਿਤੇ ਜਾ ਕੇ, ਸੌਰੀ ਕਹਿਣ ਪਰ ਕਿਉਂਕਿ ਗੱਲ ਤੁਸੀਂ ਇਹ ਜੀ ਛੇੜ ਲਈ ਸਾਹਿਬ। ਕੈਪਟਨ ਅਮਰਿੰਦਰ ਸਿੰਘ ਜੀ ਦਾ ਫਾਰਮ ਹਾਊਸ ਦੇਖਿਆ? 4 ਏਕੜ 'ਚ ਹੈ, ਈਵਨ ਲੈਸ। ਤੇ ਸਾਡੇ ਵਾਲੇ ਬੇਲੀਆਂ ਦੇ ਜਿਹੜੇ ਬਣ ਰਹੇ ਬਾਕੀਆਂ ਦੇ ਦੇਖੀਏ ਜਾ ਕੇ, ਕਿਸੇ ਦਾ 10 ਏਕੜ 'ਚ, ਕਿਸੇ ਦਾ 9 ਏਕੜ 'ਚ, ਤੇ ਉਹਨਾਂ ਦੀ ਜਾ ਕੇ ਦੀਵਾਰ ਦੇਖ ਲਓ ਤੁਸੀਂ। ਸੈਂਟਰਲ ਜੇਲ੍ਹ ਜਿਹੜੀ ਆ ਮਾਡਰਨ ਫਰੀਦਕੋਟ ਵਾਲੀ, ਉਸ ਤੋਂ ਉੱਚੇ ਸੀਮਿੰਟ ਦੀਆਂ ਬਣਦੀਆਂ ਸਭ, ਸੀਮਿੰਟ ਦੀਆਂ, ਪਿਓਰ ਕੰਕਰੀਟ ਦੀਆਂ, ਨਾਟ ਸੀਮਿੰਟ, ਪੂਰੀ ਕੰਕਰੀਟ ਦੀਆਂ 12 12, ਪਤਾ ਨਹੀਂ ਅੰਦਰ ਕੀ ਕਰਦੇ ਆ। ਕਹਿੰਦੇ ਸੀਗੇ ਇਹਦੇ ਨਾਲ ਰਿਲੇਟਡ ਹੈ ਸਾਹਿਬ, this is ਜਿਹੜਾ ਯੁੱਧ ਇੱਕ ਹੋਰ ਚਲਾ ਰੱਖਿਆ ਤੁਸੀਂ, ਯੁੱਧ ਨਸ਼ਿਆਂ ਦੇ ਵਿਰੁੱਧ, ਪਤਾ ਨਹੀਂ ਹੈ ਚਿੱਟੇ ਦੇ ਵਿਰੁੱਧ ਕਹਿ ਦੇਣਾ ਸੀ ਸ਼ਾਇਦ ਢਕਿਆ ਜਾਂਦਾ ਕੰਮ, ਪਰ ਗਲਤੀ ਨਾਲ ਚਾਲੂ ਹੋ ਗਿਆ ਕੰਮ ਨਸ਼ਿਆਂ ਦੇ ਯੁੱਧ, ਨਸ਼ੇ ਵਿਰੁੱਧ, ਚਿੱਟੇ ਦੇ ਖਿਲਾਫ ਯੁੱਧ ਹੈ, ਕਰਪਸ਼ਨ ਦੇ ਖਿਲਾਫ। ਕੱਲ੍ਹ ਮੈਂ ਬਿਆਨ ਦੇਖ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਦੇ, ਮੁੱਖ ਮੰਤਰੀ ਸਾਹਿਬ ਦੇ ਬਿਆਨ ਸੀਗੇ ਕਰਪਸ਼ਨ ਕੈਂਸਰ ਹੈ। ਬਿਲਕੁਲ ਸਾਹਿਬ, ਮੈਂ ਬਿਲਕੁਲ ਸਹਿਮਤ ਹਾਂ, ਮੈਂ ਤਾਂ ਆਪ ਕਿਹਾ ਵੀ ਆਹ ਘੁਣ ਖਾਈ ਜਾਂਦੀ ਹੈ ਪੰਜਾਬ ਨੂੰ। ਅੱਜ ਚੀਫ ਗੈਸਟ ਕੌਣ ਸੀਗਾ? ਆ ਜਿਹੜੀ ਹੈ ਇੰਡਸਟਰੀਅਲ ਕ੍ਰਾਂਤੀ ਜਿਹਦੀ ਲੈ ਕੇ ਆਏ ਸਭ। Punjab can not be a dumping ground ਸਾਹਿਬ। ਦਿੱਲੀ ਵਾਲਿਆਂ ਨੇ ਸਮੇਟ ਕੇ ਆਪਣਾ ਸਾਰਾ ਕਰਪਸ਼ਨ ਕੱਢ ਕੇ ਢੇਰ ਲਾਤਾ। ਉਹ ਜਦੋਂ ਦਿੱਲੀ ਵੜੀਏ ਦੇਖਿਆ ਤੁਸੀਂ ਉਹ ਕਚਰੇ ਦਾ ਢੇਰ ਕਿੱਡਾ ਹੈ, ਉਹਦਾ ਹੀ ਤੇ ਯੁੱਧ ਚੱਲ ਰਿਹਾ, ਯੁੱਧ ਕਚਰੇ ਕੇ ਵਿਰੁੱਧ। ਹਾਂਜੀ, ਅਲੀਪੁਰ ਜਾਣਾ, ਯੁੱਧ ਕਚਰੇ ਕੇ ਵਿਰੁੱਧ ਉੱਥੇ ਉਹ ਚੱਲ ਰਿਹਾ, ਤੇ ਉਹ ਸਾਰੇ ਦਾ ਸਾਰਾ ਕਚਰਾ ਚੱਕ ਕੇ ਇੱਥੇ ਲਿਆ ਕੇ ਸਟੇਜਾਂ ਤੇ ਬਿਠਾ ਰੱਖਿਆ। They are the chief guest. ਤੇ ਯੁੱਧ ਕਰਪਸ਼ਨ ਦੇ ਖਿਲਾਫ ਲਾ ਰੱਖਿਆ। ਕਹਿੰਦੇ ਮੈਂ ਤਹਿਸੀਲਦਾਰ ਅੰਦਰ ਕਰ ਦੋ, ਤਹਿਸੀਲਦਾਰਾਂ ਨੂੰ ਛੱਡੋ ਸਾਹਿਬ, ਪਹਿਲਾਂ ਮੰਤਰੀਆਂ ਤੋਂ ਸੰਤਰੀਆਂ ਤੋਂ ਚਾਲੂ ਹੋ, ਉਹਨਾਂ ਦੇ ਖਾਤੇ ਫਰੋਲੋ। ਐਕਸਟੋਰਸ਼ਨ ਰੈਕੇਟ ਇੰਡਸਟਰੀ ਦੀ ਗੱਲ ਕਰ ਰਹੇ ਸਭ, ਇੰਡਸਟਰੀ ਲਾਵਾਂਗੇ। ਮੈਂ ਆਹ ਪਾਲਿਸੀ 3.5 ਸਾਲ ਦੀ ਲਈ ਫਿਰਦੇ, ਜਿਹੜੀ ਆ ਦੁਬਾਰਾ ਇਹਨੂੰ ਫੇਰ ਰੀਹੈਸ਼ ਕਰਕੇ ਚਲਾ ਦਿੰਦੇ ਆ। ਥੋੜ੍ਹੇ ਦਿਨ ਪਹਿਲਾਂ ਆਇਆ ਸੀ ਜੀ, ਅਸੀਂ ਉਹਨਾਂ ਨੂੰ ਦੂਜਾ ਸਬ ਮਰਜ ਕਰਨ ਦਾ ਅਲਾਟ ਕਰਤਾ, ਦੋ ਅਲਾਟ ਕਰ ਦਿਓ, ਸਬ ਡਿਵੀਜ਼ਨ ਅਲਾਉ ਕਰਤੀ। ਆਹ ਤਾਂ ਪਾਲਿਸੀ ਬਹੁਤ ਦਿਨਾਂ ਦੀ ਪੁਰਾਣੀ ਹੈ, ਕਿਸੇ ਨੇ ਲਾਗੂ ਨਹੀਂ ਕੀਤੀ, ਪਈ ਹੈ, ਹੁਣ ਫੇਰ ਪੜ੍ਹ ਕੇ ਸੁਣਾਤੀ। ਪਰ ਇੱਥੋਂ ਕਹੀ ਕਿਉਂ ਪੰਜਾਬ ਦੀ ਇੰਡਸਟਰੀ ਮੱਧ ਪ੍ਰਦੇਸ਼ ਤੇ ਯੂਪੀ ਜਾ ਰਹੀ ਹੈ? ਇੱਥੋਂ ਇੰਡਸਟਰੀਜ਼ ਯੂਪੀ ਗਏ ਸੀ, ਯੋਗੀ ਜੀ ਨਾਲ, ਚੀਫ ਮਿਨਿਸਟਰ ਨਾਲ ਮੀਟਿੰਗ ਸੀ। ਪਹਿਲਾਂ ਸਾਰਾ ਆਫੀਸਰਸ ਬੈਠੇ ਸੀਗੇ, ਆਫੀਸਰਸ ਨਾਲ ਸਾਰਾ ਉਹਨਾਂ ਨੇ ਡਿਟੇਲ 'ਚ ਗੱਲਾਂ ਹੋ ਗਈਆਂ। ਉਹਦੇ ਬਾਅਦ 'ਚ ਉਹਨਾਂ ਨੇ ਚੀਫ ਮਿਨਿਸਟਰ ਸਾਹਿਬ ਨੇ ਉਹਨਾਂ ਸਾਰਿਆਂ ਨੂੰ ਕਿਹਾ ਆਫੀਸਰਸ ਨੂੰ ਤੁਸੀਂ ਬਾਹਰ ਚੱਲੋ, ਮੈਂ ਪਰਸਨਲ ਗੱਲ ਕਰਨਾ ਉਹਨਾਂ ਨਾਲ। ਜਦੋਂ ਉਹਨਾਂ ਨਾਲ ਗੱਲ ਹੋਈ ਹੈ ਤੇ ਉਹ ਕਹਿਣ ਲੱਗੇ ਮੇਰੇ ਕੋ ਆਪ ਖੁੱਲ੍ਹ ਕੇ ਬਤਾਓ ਆਪਕੋ ਕੈਸੇ। ਤੇ ਸਾਡੇ ਵਾਲੇ ਲੁਧਿਆਣੇ ਦੇ ਇੰਡਸਟਰੀ ਸੀਗੇ ਸਭ, ਉਹਨਾਂ ਨੇ ਕਿਹਾ ਕਿ ਸਰ ਪੰਜਾਬ ਤੋਂ ਇੱਥੇ ਆਉਣ ਦਾ ਮੇਨ ਕਾਰਨ ਤਾਂ ਉਹ ਵੀ ਉੱਥੇ ਜਿਹੜੇ ਲਾਅ ਐਂਡ ਆਰਡਰ ਦੇ ਹਾਲਾਤ ਹੈ, ਫਿਰੌਤੀਆਂ ਵਾਲਾ ਕੰਮ ਬਹੁਤ ਸਾਡੇ ਚੱਲਿਆ ਖੜਾ ਹੈ, ਪਤਾ ਨਹੀਂ ਯੂਪੀ ਬਹੁਤ ਬਦਨਾਮ ਹੈ, ਤੁਸੀਂ ਫੈਸਿਲਿਟੀਜ਼ ਤਾਂ ਬਹੁਤ ਦੇ ਰਹੇ ਹੋ, ਇਨਫਰਾਸਟ੍ਰਕਚਰ ਬਹੁਤ ਹੈ, ਪਰ ਅਸੀਂ ਆਉਣ ਦਾ ਸਾਨੂੰ ਯੂਪੀ 'ਚੋਂ ਖਤਰਾ ਹੈ। ਉਹਨਾਂ ਨੂੰ ਪਤਾ ਕੀ ਕਿਹਾ ਸੀਗਾ? ਉਹਨਾਂ ਨੇ ਕਿਹਾ, ਕਹਿੰਦਾ ਮੈਂ ਜ਼ਿਆਦਾ ਬੜਾਈ ਤਾਂ ਨਹੀਂ ਕਰਤਾ, ਪਰ ਅੱਜ ਯੂਪੀ ਦੇ ਆਹ ਹਾਲਾਤ ਹੈ ਵੀ ਇੱਕ ਕੁੱਤੇ ਦੇ ਗਲੇ ਦੇ ਅੰਦਰ ਤੁਸੀਂ ਸੋਨੇ ਦਾ ਹਾਰ ਪਾ ਕੇ ਭਜਾ ਦਿਓ, ਜੇ ਸਾਰੇ ਯੂਪੀ 'ਚ ਅੰਦਰ ਗੇੜਾ ਕੱਢਿਆ ਹੋਵੇ ਤੇ ਕੋਈ ਉਹ ਸੋਨੇ ਦੇ ਹੱਥ ਲਾ ਦੇ ਤਾਂ ਮੈਨੂੰ ਤੁਸੀਂ ਫੈਕਟਰੀ ਨਾ ਲਾਇਓ। ਸਭ ਇਹ ਕਹਿ ਸਕਦੇ ਆ? ਸਭ ਇਹ ਕਹਿ ਸਕਦੇ ਆ? ਇੱਕ ਇੱਕ ਬੰਦਾ ਤਾਂ ਇਹਨਾਂ ਨੇ ਇੱਥੇ ਤਾਂ ਸਿਰਫ ਫਿਰੌਤੀਆਂ ਹੁੰਦੀਆਂ ਸੀਗੀਆਂ, ਐਕਸਟੋਰਸ਼ਨ ਚਾਲੂ ਹੋ ਗਈ ਸਭ, ਐਕਸਟੋਰਸ਼ਨ, ਸਟੇਟ ਸਪਾਂਸਰਡ ਐਕਸਟੋਰਸ਼ਨ।
ਇੰਡਸਟਰੀ ਲਵਾਉਣ ਦੀ, ਉਹ ਮੈਂ 5-4 ਦਿਨ ਪਹਿਲਾਂ ਜਲਾਲਾਬਾਦ ਜਾ ਕੇ ਆਇਆ, ਉੱਥੇ ਗੁਰੂ ਹਰਸਹਾਏ ਦਾ ਪਿੰਡ ਹੈ ਜਿੱਥੇ ਇੱਕ ਸਰਪੰਚ ਮਾਰਤਾ। ਮੰਤਰੀ ਜੀ ਦਾ ਪਹਿਲਾਂ ਵੀ ਨਾਂ ਆਇਆ ਸੀ, ਉਦੋਂ ਮੰਤਰੀ ਜੀ ਇਹਨਾਂ ਨੇ ਉਤਾਰ ਕੇ ਐਮਐਲਏ ਰੱਖਤਾ। ਉੱਥੇ ਐਕਸਟੋਰਸ਼ਨ ਕਰ ਰਹੇ ਸਨ, 15 ਲੱਖ ਰੁਪਏ ਲੈ ਲਏ ਉਹਦੇ, ਫਿਰ ਉਹਨੇ ਸੁਸਾਈਡ ਕਰਨੀ ਪਈ। ਆ ਆਪਣੇ ਇੱਥੇ ਦੇਖੋ, ਆ ਫਿਰੌਤੀ 50 ਲੱਖ ਰੁਪਏ ਮੰਗੀ ਸੀਗੀ ਆਪਣੇ ਤਰਨ ਤਾਰਨ ਜੰਡਿਆਲਾ ਗੁਰੂ ਜੀ। ਕਿੰਨੇ ਦਿਨਾਂ ਤੋਂ ਬਾਜ਼ਾਰ ਬੰਦ ਆ ਉੱਥੇ। ਇੱਕ ਮਨਿਆਰੀ ਦਾ ਦੁਕਾਨ ਵਾਲਾ ਸੀਗਾ ਸਾਹਿਬ, ਜਿਹਦੇ ਕੋਲੋਂ 50 ਲੱਖ ਰੁਪਏ ਮੰਗੇ ਸੀਗੇ ਤੇ ਉੱਥੇ ਜਾ ਕੇ ਗੋਲੀ ਚਲਾਈ ਹੈ। ਬਾਜ਼ਾਰ ਬੰਦ ਪਿਆ, ਸਾਰੇ ਇੰਡਸਟਰੀ ਵਾਲੇ ਇਕੱਠੇ ਹੋ ਕੇ, ਵਪਾਰੀ ਇਕੱਠੇ ਬੈਠੇ ਹੈ। ਕਿੱਥੇ ਹੈ ਸ਼੍ਰੀਮਾਨ ਜੀ? ਸ਼੍ਰੀਮਾਨ ਜੀ ਇੱਥੇ ਕ੍ਰਾਂਤੀ ਲਿਆ ਰਿਹਾ, ਉਹਨਾਂ ਦੇ ਵਕਤ ਪਿਆ ਖੜਾ ਹੈ। ਕੌਣ ਆਊਗਾ ਸਭ ਪੰਜਾਬ 'ਚ, ਤੁਸੀਂ ਦੱਸ ਦਿਓ ਸਭ। ਤੇ ਜਿੱਥੇ ਡਿਵੈਲਪਮੈਂਟ ਹੀ ਕਰਦੇ ਆ, ਸੈਂਟਰ ਵਾਲੇ ਆਏ ਸੀਗੇ ਇੱਥੇ ਆ ਕੇ ਖੱਟੜ ਸਾਹਿਬ, ਉਹਦੇ 3 800 800 ਮੈਗਾਵਾਟ ਦੇ ਯੂਨਿਟ ਇਹਨਾਂ ਨੂੰ ਦੇ ਕੇ ਬਿਜਲੀ ਦਾ ਪ੍ਰੋਡਿਊਸ ਕਰ ਲਓਗੇ, ਫੈਕਟਰੀ ਲਾਊਗਾ ਕੌਣ? ਮੈਂ ਉਹਨਾਂ ਦੇ ਹੁਣ ਬਿਆਨ ਸੁਣ ਰਿਹਾ ਸੀ, ਕਹਿੰਦਾ ਮੇਰੇ ਸਾਹਮਣੇ ਗੋਬਿੰਦਗੜ੍ਹ ਦੀ ਚਿਮਨੀਆਂ 'ਚ ਜਿਵੇਂ ਇਰਾਕ ਵਾਲੇ ਕੋ ਸ਼ਹਿਰ ਲੱਗਣ ਲੱਗਿਆ, ਮੁੱਖ ਮੰਤਰੀ ਸਾਹਿਬ ਦੇ ਬਿਆਨ ਆ ਰਹੇ ਸੀਗੇ। ਸਭ ਪੰਜਾਬ ਨੂੰ ਬਣਾ ਦੇਣਗੇ, ਥੋੜੇ ਦਿਨ ਹੱਥ ਲੱਗਦੇ ਰਹੇ ਤਾਂ ਤੁਸੀਂ ਦੇਖਿਓ ਆਹੀ ਹਾਲ ਪੰਜਾਬ ਦਾ ਹੋ ਜੂਗਾ। ਸੋ ਇਹ ਬਣਾਵਟੀਆਂ ਗੱਲਾਂ, this is real development. ਜਾਦੂ ਉਹ ਜੋ ਸਿਰ ਚੜ੍ਹ ਕੇ ਬੋਲੇ। ਮੇਰੇ ਕਹਿਣ ਦਾ ਭਾਵ ਹੈ, thank you so much ਸਾਹਿਬ, ਤੁਸੀਂ ਸਾਰਿਆਂ ਨੇ ਟਾਈਮ ਕੱਢਿਆ।
ਚੀਮਾ ਸਾਹਿਬ, ਜਾਖੜ ਸਾਹਿਬ, ਇੱਕ ਸਵਾਲ ਹੈ। ਜਾਖੜ ਸਾਹਿਬ, ਇੱਕ ਸਵਾਲ ਲੈ ਲਿਓ, ਇੱਕ ਸਵਾਲ ਲੈ ਲਿਓ।
ਸੁਣ ਲਾ।
ਸੋ ਜਿੱਦਾਂ ਕਿ ਸੁਨੀਲ ਕੁਮਾਰ ਜਾਖੜ ਵੱਲੋਂ ਅੰਕੜਿਆਂ ਦੇ ਆਧਾਰ ਤੇ ਗੱਲ ਕੀਤੀ ਗਈ ਹੈ ਤੇ ਉਹਨਾਂ ਕਿਹਾ ਕਿ ਅਸੀਂ ਚੋਣਾਂ ਦੇ ਵਿੱਚ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਤੋਂ ਫੰਡ ਨਹੀਂ ਲਿਆ। ਹੁਣ ਵੇਖਣਾ ਹੋਵੇਗਾ ਆਮ ਆਦਮੀ ਪਾਰਟੀ ਜਾਂ ਕਾਂਗਰਸ ਸੁਨੀਲ ਜਾਖੜ ਨੂੰ ਕੀ ਜਵਾਬ ਦਿੰਦੀ ਹੈ, ਹੁਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।